ਇਹ ਬਈ ਪਹਿਲੇ ਪਹਿਲੇ ਸਾਲ ਤੋਂ ਜਦੋਂ ਆਪਾਂ ਇਹਨੂੰ ਪਲਾਂਟੇਸ਼ਨ ਕਰਤੀ, ਉਦੋਂ ਬਾਅਦ ਇਹਦੇ ਬੰਨੇ ਬਣਾਈ ਦਾ ਕੰਮ ਸ਼ੁਰੂ ਹੋ ਜਾਂਦਾ ਮੇਨ ਤਾਂ, ਕਿਉਂਕਿ ਇਹਦੀ ਗਰੋਥ ਕਾਫੀ ਫਾਸਟ ਹੁੰਦੀ ਹੈ। ਜੇ ਆਪਾਂ ਫਰਵਰੀ 'ਚ ਵੀ ਲਾਉਣੇ ਆ ਜਾਂ ਇਹਨੂੰ ਜੁਲਾਈ 'ਚ ਵੀ ਲਾਉਣੇ ਆ, ਜੁਲਾਈ ਅਗਸਤ 'ਚ, ਅਤੇ ਇਹਦੀ ਗਰੋਥ ਕਾਫੀ ਵਧੀਆ ਹੁੰਦੀ ਹੈ ਉਸ ਟਾਈਮ 'ਤੇ। ਅਤੇ ਇਹਦਾ ਕਹਿ ਲਓ ਬਈ ਦਸ ਪੰਦਰਾਂ ਦਿਨਾਂ ਬਾਅਦ ਬੰਨਾ ਬਣਾਈ ਚੱਲ ਪੈਂਦੀ ਹੈ ਅਤੇ ਨਾਲ ਹੀ ਇਹਦੀ ਇੱਕ ਮਤਲਬ ਆਪਾਂ ਨਿਊਟ੍ਰੀਸ਼ਨ ਮੈਨੇਜ ਕਰਨਾ ਹੁੰਦਾ ਅਤੇ ਵਾਟਰਿੰਗ ਵਾਲਾ ਸਿਸਟਮ ਵੀ ਉਹ ਡਰਿਪ ਦੇ ਨਾਲ ਨਾਲ ਦੀ ਨਾਲ ਮੈਨੇਜ ਕਰਨਾ। ਬਸ ਇਹੀ ਇਹਦੀ ਮੇਨ ਸਾਂਭ ਸੰਭਾਲ ਹੈ। ਮੁੜ ਕੇ ਜਦੋਂ ਵੱਡਾ ਹੋ ਜਾਂਦਾ, ਉਦੋਂ ਸਿਰਫ ਪ੍ਰੂਨਿੰਗ ਦਾ ਕੰਮ ਰਹਿ ਜਾਂਦਾ ਅਤੇ ਨਿਊਟ੍ਰੀਸ਼ਨ ਦਾ ਰਹਿ ਜਾਂਦਾ।
ਠੀਕ।
ਤੇ ਜਦੋਂ ਆਪਾਂ ਕਣਕ ਝੋਨੇ ਨਾਲ ਇਹਨੂੰ ਕੰਪੇਅਰ ਕਰੀਏ, ਕਿਵੇਂ ਆ ਕਣਕ ਝੋਨਾ ਚੰਗਾ ਜਾਂ ਇਹ ਚੰਗਾ?
ਬਈ ਉਹ ਆਪਦੀ ਜਗ੍ਹਾ 'ਤੇ ਹੈ, ਇਹ ਆਪਦੀ ਜਗ੍ਹਾ 'ਤੇ ਹੈ ਕਿ ਬਈ ਇਸ ਤਰ੍ਹਾਂ ਹੈ ਕਿ ਬਈ ਇਨਕਮ ਜ਼ਰੂਰ ਹੈਗੀ ਹੈ ਬਈ ਇਹਦੇ 'ਚ ਜ਼ਿਆਦਾ ਆਉਣੀ ਹੈ, ਪਰ ਜਿਹੜੇ ਹੁਣ ਕਹਿ ਲਓ ਬਈ ਪੰਜ ਲੱਖ ਇਨਵੈਸਟਮੈਂਟ ਹੈ, ਉਹ ਕਿਸੇ ਵਾਸਤੇ ਮਤਲਬ ਲਾਉਣੀ ਔਖੀ ਹੋ ਜਾਂਦੀ ਹੈ। ਜੇ ਮੰਨ ਲਓ ਲਾ ਵੀ ਲੈਂਦਾ ਅਤੇ ਉਹ ਸਾਂਭ ਸੰਭਾਲ ਕਿੰਨੀ ਕੁ ਚੱਜ ਨਾਲ ਕਰਦਾ ਉਹ, ਹੈ ਨਾ, ਉਹਦੇ 'ਤੇ ਵੀ ਬੜਾ ਫਰਕ ਪੈ ਜਾਂਦਾ। ਜੇ ਹੁਣ ਮਤਲਬ ਕਿ ਬਈ ਉਹ ਆਪ ਮਤਲਬ ਵਿੱਚ ਦਿਲਚਸਪੀ ਨਹੀਂ ਲੈ ਰਿਹਾ, ਕਿ ਵਰਕਰ ਤੋਂ ਕਰਾ ਰਿਹਾ ਸਾਰਾ ਕੁਛ, ਹੈ ਨਾ, ਅਤੇ ਫਿਰ ਉਹਨੂੰ ਕੋਈ ਖਾਸ ਇਨਕਮ ਵੀ ਨਹੀਂ ਆਪਾਂ ਕਹਿ ਸਕਦੇ ਆਉਣੀ ਹੈ, ਕਿਉਂਕਿ ਇਹਨੂੰ ਪ੍ਰੋਪਰ ਨਿਊਟ੍ਰੀਸ਼ਨ ਆਪਾਂ ਜੇ ਦੇਈ ਚੱਲਾਂਗੇ ਤਾਂ ਫਿਰ ਹੀ ਇਹਦੀ ਕੁਆਲਿਟੀ ਬਣਨੀ ਹੈ ਫਰੂਟ ਦੀ, ਫਿਰ ਹੀ ਪ੍ਰੋਡਕਸ਼ਨ ਜ਼ਿਆਦਾ ਆਉਣੀ ਹੈ ਅਤੇ ਫਿਰ ਹੀ ਉਸ ਚੀਜ਼ ਦਾ ਮੁੱਲ ਮਿਲੂਗਾ।
ਅੱਛਾ, ਆਪਾਂ ਹੁਣ ਇਹਦਾ ਕੰਪੇਅਰ ਕਰਦੇ ਹਾਂ, ਇੱਕ ਕਿੱਲੇ ਦੇ ਵਿੱਚ ਕਣਕ ਝੋਨੇ ਤੋਂ ਤੁਸੀਂ ਕਿੰਨੀ ਆਮਦਨ ਮੰਨਦੇ ਆ?
ਕਣਕ ਝੋਨੇ ਤੋਂ ਬਈ ਆਪਾਂ ਜੇ ਆਪਾਂ ਠੇਕਾ ਕੱਟ ਕੇ ਕਹਿੰਦੇ ਹਾਂ ਤਾਂ, ਹੈ ਨਾ, ਅਤੇ ਕੋਈ ਮਸਾਂ ਆਪਾਂ ਮਤਲਬ ਲੱਖ ਦੇ ਵਿੱਚ ਵਿੱਚ ਹੀ ਰਹਿ ਜਾਂਦੀ ਹੈ ਚੀਜ਼।
ਹੂੰ।
ਇਹ ਵਧੀਆ ਵੀ ਫਸਲ ਹੋ ਜਾਂਦੀ ਆ ਕਿ ਬਈ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਦੇ ਵਿੱਚ ਵਿੱਚ ਆ ਬੱਚਤ ਤਾਂ।
ਜੀ। ਹੂੰ।
ਅਤੇ ਇਹਦੇ 'ਚ ਤਾਂ ਫਿਰ ਹੈਗੀ ਹੈ ਬਈ ਤਿੱਗਣੀ ਚੌਗਣੀ ਤਾਂ ਹੈਗੀ ਹੈ ਜੇ
ਮਤਲਬ
ਮਤਲਬ
ਬੰਦਾ।
ਪੈਸਿਆਂ 'ਚ ਹੀ ਦੱਸੀ ਆਪਾਂ।
ਪੈਸਿਆਂ 'ਚ ਹੀ ਦੱਸੀ ਆਪਾਂ।
ਹਾਂਜੀ,
ਹਾਂ, ਪੈਸਿਆਂ 'ਚ ਹੀ ਇਹ ਬਈ ਮਿਨੀਮਮ ਆਪਾਂ ਕਹਿ ਲਓ ਬਈ ਮਾੜੇ ਤੋਂ ਮਾੜਾ ਸੀਜ਼ਨ ਵੀ ਆਪਾਂ ਕਹਿ ਲਈਏ, ਹੈ ਨਾ, ਕਿ ਗਰਮੀ ਜ਼ਿਆਦਾ ਪੈ ਗਈ ਜਾਂ ਮੀਂਹ ਘੱਟ ਪਏ ਆ, ਅਤੇ ਇਹ ਤਿੰਨ ਚਾਰ ਲੱਖ, ਅਤੇ ਜੇ ਵਧੀਆ ਆਪਣਾ ਸੀਜ਼ਨ ਲੱਗ ਜੇ, ਚੰਗੀਆਂ ਬਾਰਿਸ਼ਾਂ ਪੈ ਜਾਣ, ਅਤੇ ਤੀਜੇ ਸਾਲ ਤੋਂ ਬਾਅਦ ਇਹ ਬਾਗ ਆਪਾਂ ਨੂੰ ਛੇ ਛੇ ਲੱਖ ਤੱਕ ਵੀ, ਸੱਤ ਵੀ, ਉਹ ਆਪਦੇ ਉੱਤੇ ਨਿਰਭਰ ਆ।
ਹਾਂਜੀ।
ਠੀਕ ਹੈ।
ਠੀਕ ਹੈ।
ਅੱਛਾ, ਜਿੰਨਾ ਆਪਾਂ ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ ਬਣ।
ਹਾਂ, ਜਿੰਨਾ ਗੁੜ ਪਾਉਂਗੇ ਉਨਾ ਮਿੱਠਾ ਹੋਣਾ।
ਹੂੰ।
ਅੱਛਾ ਬਾਈ, ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ ਹੈ ਨਾ, ਤੇ ਸੋਚਿਆ ਸੀਗਾ ਵੀ ਮਤਲਬ ਵੀ ਇੰਨੀ ਤਰ੍ਹਾਂ ਦੀ ਲਾਉਣਾ, ਜਾਂ ਮਤਲਬ ਇਹ ਸੋਚਿਆ ਸੀ ਵੀ ਯਾਰ ਡਰੈਗਨ ਲਾ ਲਿਆ ਆਪਾਂ ਪ੍ਰੈਕਟੀਕਲ ਕਰਕੇ, ਮਤਲਬ ਮਾਈਂਡ ਦੇ ਵਿੱਚ ਕੀ ਚੱਲਦਾ ਸੀ ਸ਼ੁਰੂਆਤੀ ਸਮੇਂ ਦੇ ਵਿੱਚ?
ਬਾਅਦ 'ਚ ਤਾਂ ਬਈ ਇਹ ਪਹਿਲੀ ਗੱਲ ਤਾਂ ਇਹੀ ਸੀ ਵੀ ਆਪਾਂ ਨੂੰ ਵਰਾਇਟੀਆਂ ਦਾ ਇੰਨਾ ਪਤਾ ਹੀ ਨਹੀਂ ਸੀ ਵੀ ਇੰਨੀਆਂ ਜ਼ਿਆਦਾ ਵਰਾਇਟੀਆਂ ਇਹਦੇ 'ਚ, ਕਿਉਂਕਿ ਉਦੋਂ ਆਏ ਸੀ ਚਲੋ ਇੱਕ ਜਿਹੜੀ ਪਹਿਲਾਂ ਚੱਲੀ ਸੀ ਰਾਇਲ ਰੈੱਡ ਵਰਾਇਟੀ ਦਾ ਨਾਮ ਸੀ ਉਹਦਾ, ਹੈ ਨਾ, ਕਿ ਵੀ ਇੱਕ ਉਹ ਪਤਾ ਸੀ, ਇੱਕ ਐਂ ਸੀ ਵੀ ਇਹ ਸੀ ਵਰਾਇਟੀ ਆ ਗਈ, ਇਹ ਉਹਦੇ ਤੋਂ ਨਵੀਂ ਚੀਜ਼ ਆ ਗਈ, ਹੈ ਨਾ। ਹੌਲੀ ਹੌਲੀ ਜਿਵੇਂ ਇਹਦੇ ਵਿੱਚ ਵੜੇ ਆ ਅਤੇ ਫਿਰ ਪਤਾ ਲੱਗਿਆ ਕਿ ਬਈ ਇਹਦੇ 'ਚ ਤਾਂ ਵਰਾਇਟੀਆਂ ਕਾਫੀ ਨੇ, ਅਤੇ ਹੁਣ ਵੀਅਤਨਾਮ ਦੇ ਵਿੱਚ ਅਲੱਗ ਵਰਾਇਟੀਆਂ ਦੇ ਉੱਤੇ ਚੱਲ ਰਿਹਾ, ਜਿਵੇਂ ਐਲ ਡੀ ਫਾਈਵ ਵਰਾਇਟੀ ਹੋ ਗਈ, ਰੈੱਡ ਹਾਈਬ੍ਰਿਡ, ਇਸ ਤਰ੍ਹਾਂ ਦੇ ਚੱਲ ਰਿਹਾ। ਉਹ ਉਹ ਆਪਣੇ ਇੱਧਰ ਥੋੜ੍ਹੀ ਜਿਹੀ ਘੱਟ ਕਾਮਯਾਬ ਹੈ, ਕਿਉਂਕਿ ਉਹ ਗਰਮੀ ਸਰਦੀ ਨਹੀਂ ਝੱਲਦੀਆਂ ਗੀਆਂ। ਅਤੇ ਹੁਣ ਇਹ ਤਾਈਵਾਨ ਦੀਆਂ ਵਰਾਇਟੀਆਂ ਜਿਹੜੀਆਂ ਉਹ ਚੰਗੀਆਂ ਆਪਣੇ ਵਾਸਤੇ, ਇੱਧਰ ਉਹ ਗਰਮੀ ਸਰਦੀ ਚੰਗੀਆਂ ਝੱਲਦੀਆਂ। ਹੁਣ ਉਹ ਉਸੇ ਲਈ ਆਏ ਆ ਕਿ ਵੀ ਹੈ ਇਹ ਵੀ ਵਧੀਆ ਜਿਹੜੀ ਆਪਣੀ ਸੀ ਵਰਾਇਟੀ ਹੈ, ਪਰ ਆਪਾਂ ਬਿਹਤਰ ਤੋਂ ਬਿਹਤਰ ਨਹੀਂ ਉਹ ਜਾ ਰਹੇ ਹਾਂ ਕਿ ਵੀ ਜਿਹਦੀ ਆਪਾਂ ਨੂੰ ਦੇਖ ਰੇਖ ਘੱਟ ਤੋਂ ਘੱਟ ਕਰਨੀ ਪਵੇ, ਸਪਰੇਅ ਵਗੈਰਾ, ਫੰਗੀਸਾਈਡ ਜੋ ਆਪਾਂ ਨੂੰ ਘੱਟ ਤੋਂ ਘੱਟ ਵਰਤਣੇ ਪੈਣ।
ਅੱਛਾ ਬਾਈ, ਆਪਾਂ ਆਉਣੇ ਆ ਹੁਣ, ਮਤਲਬ ਤੁਸੀਂ ਲਾ ਲਿਆ ਹੈ ਨਾ ਡਰੈਗਨ ਫਰੂਟ, ਦੋ ਸਾਲ ਸਾਂਭ ਸੰਭਾਲ ਕਰ ਲਈ, ਤੀਸਰੇ ਸਾਲ ਦੇ ਵਿੱਚ ਇਹਦੀ ਫਰੂਟਿੰਗ ਸ਼ੁਰੂ ਹੋ ਗਈ। ਵੱਡੀ ਸਮੱਸਿਆ ਮਾਰਕੀਟਿੰਗ ਦੀ ਆਉਂਦੀ ਹੈ, ਤੁਸੀਂ ਮਾਰਕੀਟਿੰਗ ਕਿਵੇਂ ਕੀਤੀ ਸੀਗੀ ਇਹਦੀ?
ਬਈ ਜਿਹੜੇ ਤਾਂ ਦੂਜਾ ਸਾਲ ਸੀਗਾ, ਦੂਜਾ ਅਤੇ ਤੀਜਾ ਸਾਲ ਇਹ ਮੰਡੀ 'ਚ ਹੀ ਗਿਆ ਇਹ।
ਠੀਕ ਹੈ।
ਅਤੇ ਇੱਕ ਸਮਾਂ ਇਹੋ ਜਿਹਾ ਆਇਆ ਸੀਗਾ ਕਿ ਬਈ ਜਦੋਂ ਮੰਡੀ ਦੇ ਵਿੱਚ ਜਦੋਂ ਸਾਊਥ ਤੋਂ ਮਾਲ ਆਉਣ ਲੱਗ ਜਾਂਦਾ, ਫਰੂਟ ਉਹ ਜ਼ਿਆਦਾ ਆ ਜਾਂਦਾ, ਬਲਕ 'ਚ ਆਉਣ ਲੱਗ ਜਾਂਦਾ, ਕਿਉਂਕਿ ਸਾਰੇ ਇੰਡੀਆ ਦੇ ਵਿੱਚ ਹੀ ਹੈਗਾ, ਉੱਥੇ ਆਪਣੇ ਪੁਰਾਣੇ ਬਾਗ ਲੱਗੇ ਆ, ਉਹ ਫਿਰ ਇੱਧਰ ਭੇਜਣ ਲੱਗ ਜਾਂਦੇ ਆ। ਹੁੰਦਾ ਤਾਂ ਉਹ ਮਤਲਬ ਠੀਕ ਠਾਕ ਕੁਆਲਿਟੀ ਆ, ਸਟੋਰ ਵਾਲਾ ਹੁੰਦਾ, ਪਸੰਦ ਤਾਂ ਨਹੀਂ ਕਰਦੇ, ਨਾ ਹੀ ਉਹਦਾ ਟੇਸਟ ਹੁੰਦਾ, ਟੇਸਟ ਤਾਂ ਆਪਣਾ ਇੱਧਰ ਲੋਕਲ ਦਾ ਹੀ ਹੁੰਦਾ। ਅਤੇ ਪਰ ਉਦੋਂ ਫਿਰ ਆਪਾਂ ਨੂੰ ਮੰਡੀਆਂ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ। ਉਦੋਂ ਰੇਟ ਉਹ ਬੜਾ ਸਸਤਾ ਕਰਕੇ ਭੇਜਦੇ ਆ ਸਾਊਥ ਵਾਲੇ, ਅਤੇ ਉਹੀ ਰੇਟ ਫਿਰ ਉਸ ਟਾਈਮ 'ਤੇ ਆਪਣਾ ਲੱਗਣ ਲੱਗ ਜਾਂਦਾ ਜੇ ਆਪਾਂ ਉਸ ਮੌਕੇ 'ਤੇ ਫਰੂਟ ਲੈਣ ਲੈ ਕੇ ਜਾਵਾਂਗੇ, ਹੈ ਨਾ।
ਠੀਕ ਹੈ।
ਅਤੇ ਉਹ ਉਹ ਟਾਈਮ 'ਚ ਦਿੱਕਤ ਹੈ ਕਿ ਜੇ ਉਹਨੂੰ ਥੋੜ੍ਹਾ ਜਿਹਾ ਆਪਾਂ ਇਹਨੂੰ ਕਿਸੇ ਹਿਸਾਬ ਨਾਲ ਪ੍ਰੋਸੈਸ ਕਰ ਲਈਏ ਜਾਂ ਸਟੋਰੇਜ ਕਰ ਲਈਏ ਇਹਦੀ, ਹੈ ਨਾ, ਫਿਰ ਉਹ ਬਸ ਹਫ਼ਤੇ ਦਸ ਦਿਨ ਦੀ ਗੈਪ ਹੁੰਦਾ ਉਹ, ਉਦੋਂ ਬਾਅਦ ਆਪਣਾ ਰੇਟ ਫਿਰ ਉਹ ਹਾਈ ਹੋ ਜਾਂਦਾ।
ਮਾਰਕੀਟਿੰਗ ਤੁਹਾਨੂੰ ਕਹਿਣ ਤੋਂ ਭਾਵ ਵੀ ਖੇਤ ਕਰ ਸਕਦੇ ਹਾਂ ਆਪਾਂ, ਖੇਤ 'ਚੋਂ ਵੀ ਜੇ ਆਪਣੇ ਮਤਲਬ ਨੇੜੇ ਬਾਜ਼ਾਰ ਆ ਕੋਈ ਜਾਂ ਖੇਤ 'ਚੋਂ ਇੱਦਾਂ।
ਤਾਂ ਜਿਹੜਾ ਆਪਾਂ ਕਹਿੰਦੇ ਹਾਂ ਮਾਰਕੀਟਿੰਗ ਖੇਤ 'ਚੋਂ ਕਰ ਸਕਦੇ ਹਾਂ, ਉਹ ਤਾਂ ਬੰਦੇ ਦੇ ਆਪਦੇ ਉਹ ਸੋਸ਼ਲ ਲਿੰਕ ਦੇ ਉੱਤੇ ਹੀ ਹੈ ਕਿ ਵੀ ਬੰਦਾ ਕਿੰਨਾ ਕੁ ਮਤਲਬ ਆਪਦੇ ਕਸਟਮਰ ਨੂੰ ਜੋੜ ਰਿਹਾ, ਹੈ ਨਾ। ਅਤੇ ਜੇ ਉਹ ਜ਼ਿਆਦਾ ਲੋਕ ਲੋਕਾਂ ਨੂੰ ਮਤਲਬ ਜੋੜ ਜੋੜ ਲੂਗਾ, ਹੈ ਨਾ, ਆਪਦੇ ਟਾਈਮ 'ਤੇ, ਜਾਂ ਕੋਈ ਆਪਦੀ ਉਹੋ ਜਿਹਾ ਛੋਟਾ ਜਿਹਾ ਆਊਟਲੈਟ ਲਾ ਲੇ ਜਾਂ ਕੋਈ ਆਪਦੀਆਂ ਸਟੋਲਾਂ ਲਾ ਲੇ ਬਾਜ਼ਾਰ ਸ਼ਹਿਰ ਦੇ ਵਿੱਚ, ਹੈ ਨਾ, ਕੋਈ ਚੰਗੇ ਪੁਆਇੰਟਸ ਦੇ ਵਿੱਚ, ਅਤੇ ਉਹ ਆਪੇ ਹੌਲੀ ਹੌਲੀ, ਇਹ ਤਾਂ ਹੈ ਨਹੀਂ ਵੀ ਉਦੋਂ ਹੀ ਜੁੜਨ ਲੱਗ ਜਾਣਗੇ, ਉਹ ਸਾਲ ਲੱਗ ਜੂਗਾ, ਡੇਢ ਸਾਲ, ਦੋ ਸਾਲ ਲੱਗ ਜੂ, ਪਰ ਜਦੋਂ ਉਹਨਾਂ ਦੀ ਮੇਜਰ ਪ੍ਰੋਡਕਸ਼ਨ ਆਉਣ ਲੱਗ ਜੂਗੀ ਅਤੇ ਜੋ ਤਿੰਨ ਸਾਲ ਦਾ ਫੁੱਲ ਫਲੈਜ ਹੋ ਗਿਆ ਨਾ ਆਪਣਾ ਬਾਗ, ਅਤੇ ਉਦੋਂ ਉਹਨਾਂ ਨੂੰ ਦਿੱਕਤ ਨਹੀਂ ਆਉਣੀ, ਉਹ ਖੁਦ ਹੀ ਮਤਲਬ ਇੱਕ ਤਰ੍ਹਾਂ ਦਾ ਆਪਦਾ ਫਰੂਟ ਆਪੇ ਸੇਲ ਕਰ ਸਕਦੇ ਆ।
ਅੱਛਾ ਬਾਈ, ਜਦੋਂ ਆਪਾਂ ਇਹਦੇ ਵਿੱਚ ਮੈਂ ਦੇਖ ਰਿਹਾ ਤੁਸੀਂ ਕੁਛ ਪਲਾਂਟ ਵੀ ਐਡ ਕੀਤੇ ਹੋਏ ਨੇ, ਉਹਦਾ ਕੀ ਪਰਪਸ ਹੈ ਤੇ ਕਿਉਂ, ਕੀ ਕਾਰਨ ਰਿਹਾ ਤੇ ਉਹਦੀ ਕੋਈ ਫਾਇਦਾ ਹੋਇਆ ਤੁਹਾਨੂੰ ਜਾਂ ਕੋਈ ਨੁਕਸਾਨ ਹੋਇਆ ਉਹਨਾਂ ਦਾ?
ਜੀ ਇਹ ਇਹ ਇੱਕ ਤਾਂ ਹੈਗੇ ਡੇਕ ਦੇ ਪਲਾਂਟ ਹੈ, ਇੱਕ ਹੈਗੇ ਟਰਮੀਨੇਲੀਆ, ਅਤੇ ਇਹ ਇਹ ਸੁਹੰਜਣਾ ਵੀ ਲੱਗਿਆ, ਤਿੰਨ ਇਹ ਤਿੰਨ ਨੇ।
ਇੱਕ ਸੁਹੰਜਣਾ ਵੀ ਪਿੱਛੇ ਲੱਗਿਆ।
ਸੁਹੰਜਣੇ ਦਾ ਥੋੜ੍ਹਾ ਜਿਹਾ ਇਹ ਦਿੱਕਤ ਆਉਂਦੀ ਸੀ, ਸੁਹੰਜਣੇ ਦਾ ਉਹ ਟੁੱਟਣ ਵਾਲਾ ਸਿਸਟਮ ਸੀਗਾ।
ਪਹਿਲਾਂ ਕਾਰਨ ਦੱਸਿਓ ਇਹਦਾ, ਕਿਉਂ ਲਾਏ ਸੀਗੇ?
ਇਹ ਇਹ ਬਾਈ ਗਰਮੀ ਤੋਂ ਹੀ ਹੈ ਮੇਨ ਤਾਂ ਇਹਨਾਂ ਦਾ ਕਾਰਨ, ਸਰਦੀਆਂ ਤੋਂ ਤਾਂ ਇਹਨਾਂ ਨੂੰ ਕੋਈ ਦਿੱਕ ਉਹ ਮਤਲਬ ਫਾਇਦਾ ਨਹੀਂ ਗਾ ਪਲਾਂਟਸ ਦਾ। ਅਤੇ ਗਰਮੀਆਂ ਦੇ ਵਿੱਚ ਜਦੋਂ ਅਪ੍ਰੈਲ ਮਈ ਵਾਲੀ ਅੱਧ ਅਪ੍ਰੈਲ ਤੋਂ ਸ਼ੁਰੂ ਹੋ ਜਾਂਦੀ ਹੈ ਅਤੇ ਸਾਰੀ ਮਈ ਅਤੇ ਅੱਧ ਜੂਨ ਤੱਕ ਉਹ ਸੁੱਕੀ ਗਰਮੀ ਹੁੰਦੀ ਹੈ, ਉਹ ਇਹ ਵਰਾਇਟੀਆਂ ਨੂੰ ਮਤਲਬ ਪੀਲਾ ਕਰ ਦਿੰਦੀ ਹੈ।
ਅਤੇ ਇਹ ਇਹ ਪੀਲਾ ਜੇ ਜ਼ਿਆਦਾ ਹੀ ਮਤਲਬ ਕਹਿ ਲਓ ਲੰਮੀ ਗਰਮੀ ਚਲੀ ਜਾਂਦੀ ਹੈ, ਅਤੇ ਇਹ ਜਿਵੇਂ ਜ਼ਿਆਦਾ ਲੰਮੀ ਗਰਮੀ ਸੀਗੀ ਦੋ ਹਜ਼ਾਰ ਚੌਵੀ ਵਾਲੀ, ਉਹ ਮਤਲਬ ਡਬਲ ਵੇਵ ਹੀ ਆਈ ਸੀਗੀ, ਹੀਟ ਵੇਵ।
ਬਹੁਤ ਜ਼ਿਆਦਾ ਗਰਮ। ਬਹੁਤ ਜ਼ਿਆਦਾ ਗਰਮ।
ਹਾਂ, ਉਸ ਟਾਈਮ 'ਤੇ ਉਹ ਪੀਲਾ ਤਾਂ ਹੋਇਆ ਹੀ ਹੁੰਦਾ, ਅਤੇ ਉਹ ਜੇ ਆਪਾਂ ਥੋੜ੍ਹਾ ਜਿਹਾ ਪਾਣੀ ਉਹ ਮਤਲਬ ਵੱਧ ਪੈ ਗਿਆ ਪਲਾਂਟ ਨੂੰ, ਅਤੇ ਉਹ ਚੀਜ਼ ਗਲਣ ਵੀ ਲੱਗ ਜਾਂਦੀ ਹੈ।